ਖਬਰ ਲਹਿਰਾ ਗਾਗਾ ਤੋਂ ਜਿੱਥੇ ਦੇ ਨਜ਼ਦੀਕੀ ਪਿੰਡ ਵਿੱਚ ਪੀਤੀ ਕੱਲ ਹੋਈ ਤੇਜ਼ بارش ਤੇ ਚੱਲਦੇ ਕਰਤਾਰ ਪੋਲਟਰੀ ਫਾਰਮ ਦੀ ਛੱਤ गिर ਗਈ। 5000 ਮੁਰਗੀਆਂ ਦੀ ਕੈਪੈਸਿਟੀ ਵਾਲੇ ਇਸ ਪੋਲਟਰੀ ਫਾਰਮ ਦੀ ਛੱਤ गिरਣ ਨਾਲ 3000 ਦੇ ਕਰੀਬ ਮੁਰਗੀਆਂ ਦਾ ਨੁਕਸਾਨ ਹੋਇਆ ਹੈ। ਪੋਲਟਰੀ ਫਾਰਮ ਦੇ ਮਾਲਕ ਨੇ ਦੱਸਿਆ ਕਿ ਉਸਨੇ ਏ ਪੋਲਟਰੀ ਫਾਰਮ 5000 ਮੁਰਗੀਆਂ ਦੀ ਕਪੈਸਿਟੀ ਲਈ ਤਿਆਰ ਕੀਤਾ ਸੀ ਅਤੇ ਬੀਤੇ ਕੱਲ ਹੋਈ ਤੇਜ਼ بارش ਤੇ ਚੱਲਦੇ ਇਸ ਦੀ ਛੱਤ गिर ਗਈ ਜਿਸ ਦੌਰਾਨ ਉਸ ਦੀਆਂ ਮੁਰਗੀਆਂ ਅਤੇ ਚੂਚੇ ਮਰ ਗਏ ਇਸ ਦੌਰਾਨ 2000 ਤੋਂ 2500 ਦੇ ਕਰੀਬ ਮੁਰਗੀਆਂ ਅਤੇ ਚੂਚਿਆਂ ਦਾ ਨੁਕਸਾਨ ਹੋਇਆ ਹੈ ਪੋਲਟਰੀ ਫਾਰਮ ਦੇ ਮਾਲਕ ਨੇ ਸਰਕਾਰ ਤੋਂ ਮੁਆਵਜ਼ੇ ਦੀ ਮੰਗ ਕੀਤੀ ਹੈ ਗੋਵਿੰਦਪੁਰਾਜ ਮਹਾਰਾ ਲਾ ਜੀ ਸਾਡਾ ਖੇਤ ਫਾਰਮ ਪਾਇਆ ਜੀ ਪੋਲਟਰੀ ਫਾਰਮ 5000 ਚੂਚੇ ਦਾ ਜੀ ਇਹਦੇ ਵਿੱਚੋਂ ਅੱਧਾ ਫਾਰਮ ਗਿਆ ਜੀ ਕਾਰੀ ਮੀਂਹ ਤੇ ਤੂਫਾਨ ਦੇ ਨਾਲ ਛੱਤ ਡਿੱਗ ਗਈ ਛੱਤ ਦੇ ਉੱਪਰ ਵੀ ਕੁਛ ਨਹੀਂ ਬਚਿਆ ਜੀ ਟੋਟਲ ਸਾਡਾ 10-11 ਨਾਲ 8-10 ਲੱਖ ਦਾ ਨੁਕਸਾਨ ਆਈ ਸਾਡਾ ਕਿੰਨੇ ਕ ਚੂਚੇ ਜਿਹੜੇ ਮਰ ਗਏ ਇਹਦੇ ਟੁੱਟੇ 2000-2500 ਤੋਂ ਦਾਬ ਗਏ ਜੀ ਵਿੱਚ ਫਿਰ ਹੁਣ ਉਹਨਾਂ ਨੂੰ ਕੱਢਿਆ ਜਾ ਰਿਹਾ ਕੱਢਿਆ ਜਾ ਰਿਹਾ ਜੀ ਉਹਨਾਂ ਨੂੰ ਵਿੱਚ ਮਰੇ ਨਿਕਲ ਜਾਂਦੇ ਨੇ ਇਹ ਸਾਰੀ ਜਿਉਂਦਾ ਜਿਹੜਾ ਕੋਈ ਜਿਉਂਦਾ ਨਿਕਲਦਾ ਹੈ ਜੀ ਲੱਤ ਵੱਢ ਰਹੀ ਹੈ ਜੀ ਕਿਸੇ ਦਾ ਕੁਛ ਜਿਹੜਾ ਕੜੀਆਂ ਵਾਲੇ ਤੇ ਸਭ ਟੁੱਟ ਗਏ ਉਹਨਾਂ ਨੇ ਦੱਬ ਲਈ ਸਤੀ ਕੋਈ ਭਾਂਡਾ ਵੀ ਨਹੀਂ ਬਚਿਆ ਜੀ ਉਹਦਾ ਵੀਡ ਫੂਡ ਵਾਲਾ ਕੁਛ ਨਹੀਂ ਬਚਿਆ ਹੁਣ ਕਿਸ ਤਰ੍ਹਾਂ ਦੀ ਮੰਗ ਕਰਦੇ ਸਰਕਾਰ ਮੰਗ ਸਰਕਾਰ ਤੋਂ ਕਰਦੇ ਆ ਸਾਨੂੰ ਮਾਫੀ ਮਿ ਨਹੀਂ ਅਜੇ ਤੱਕ ਆਤਮਾ ਕਿ ਰਹੀ ਗਈ ਹਾਂਜੀ ਕੀ ਨਾਮ ਹੈ ਹਰਦੀਪ ਸਿੰਘ ਜੀ ਹਾਂਜੀ ਕਿਹੜਾ ਪਿੰਡ ਹੈ ਜਿੱਦਾਂ ਕੀ ਜਾਨਣਾ ਚਾਹਣਾ ਜਿਹੜਾ ਅੱਜ ਨਕਸ਼ਾਂ ਦਾ ਇਹ ਗੋਵਿੰਦਪੁਰਾ ਜਮਾਰ ਵਾਲਾ ਪਿੰਡ ਹੈ ਜੀ ਮੇਰਾ ਘਰ ਉਰੀ ਨਜ਼ਦੀਕ ਇਹਨਾਂ ਦਾ ਗਵੰਡੀਆਂ ਮੈਂ ਅੱਜ ਭਾਰੀ ਮੀਂਹ ਆ ਗਿਆ ਤੇ ਤੇਜ਼ ਤੂਫਾਨ ਕਾਰਨ ਸਾਨੂੰ ਦੁਪਹਿਰੇ ਪਤਾ ਲੱਗਿਆ ਇਹਨਾਂ ਦੀ ਛੱਤ ਡਿੱਗੀ ਅੱਧੇ ਮੰਗ ਫਾਰਮ ਡਿੱਗਿਆ ਇਹ 100 ਫੋਟੋ ਵਾਂਗ ਤੇ 22500 ਇਹਨਾਂ ਦਾ ਚੂਚਾ ਮਰ ਗਿਆ ਜੀ ਤੇ 4-5 ਲੱਖ ਦਾ ਇਹਨਾਂ ਦਾ ਫਾਰਮ ਦਾ ਨੁਕਸਾਨ ਹੈ ਪਾਣ ਡੇ ਬੂਨੇ ਗਾਡਰ ਸਭ ਕੁਝ ਟੁੱਟ ਗਈ ਤੇ ਹੁਣ ਅਸੀਂ ਉਦੋਂ ਦੀ ਲੱਗ ਰਹੇ ਹਾਂ ਇਹਨਾਂ ਨਾਲ ਕੱਢਣਾ ਜਿਹੜਾ ਕੋਈ ਬੱਚਾ ਜਿਉਂਦਾ ਹੁੰਦਾ ਹੈ ਜ਼ਿਆਦਾਤਰ ਮਰੀ ਨਿਕਲਦੇ ਨੇ ਨੀਚੇ ਨੁਕਸਾਨ ਬਹੁਤ ਜ਼ਿਆਦਾ ਹੈ ਇਹਨਾਂ ਦਾ ਗਰੀਬ ਬੰਦੇ ਨੇ ਇਹ ਬਸ ਕਾਂ ਹੀ ਕੰਮ ਕਰਕੇ ਖਾਂਦੇ ਨੇ ਆਪਦਾ ਜਮੀਨ ਵੀ ਥੋੜੀ ਥੋੜੀ ਇਹਨਾਂ ਕੋਲੇ ਕੀ ਲੈਣਾ ਚਾਹੁੰਦਾ ਸਰਕਾਰ ਤੋਂ ਸਰਕਾਰ ਨੂੰ ਮਦਦ ਦੇਣਾ ਚਾਹੀਦਾ ਜੀ ਬਾਹ ਫੜਨੀ ਚਾਹੀਦੀ ਇਹਨਾਂ ਦੀ ਗਰੀਬ ਬੰਦੇ ਨੇ ਪਹਿਲਾਂ ਵੀ ਏਹੀ ਕਿ ਲੱਗ ਲੱਗ ਜਮੀਨ ਦਾ ਇਹਨਾਂ ਕੋਲੇ ਤਾਂ ਇਸੇ ਦੇ ਸਿਰ ਤੇ ਖਾਂਦੇ ਸੀ ਬਸ ਕਿੰਨਾ ਚੂਚਾ ਜਿਹੜਾ ਮਰ ਗਿਆ ਹੁੰਦਾ ਮਰ ਗਿਆ 2000 ਤੋਂ 2500 ਦੀ ਕੀਮਤ ਮਰਿਆ ਜੀ ਚੂਚਾ ਉਹਨੂੰ ਕਿੰਨਾ ਏਰੀਆ ਜਿਹੜਾ ਛੱਤਿਆ ਹੋਇਆ ਸੀ ਤੇ ਕਿੰਨਾ ਇਹ 200 ਫੁੱਟ ਏਰੀਆ ਛੱਤਿਆ ਹੋਇਆ ਸੀ ਤੇ 5000 ਚੂਚੇ ਦਾ ਫਾਰਮ ਸੀ ਇਹ ਬੈਂਕਿੰਗ ਕੰਪਨੀ ਦੇ ਚੂਚੇ ਪਾਈ ਹੋਏ ਸੀ ਇਹ ਉਹਨਾਂ ਨੇ ਸਾਰੇ ਆਪਣੇ ਨਾਲ ਕੰਟਰੈਕਟ ਕੀਤਾ ਦਾ ਬੈਂਕ ਇੰਡੀਆ ਲਿਮਟਿਡ ਕੰਪਨੀ ਨਾਲ ਚੂਚਾ ਪਾਇਆ ਜਿਹਨਾਂ ਆਪਣਾ 5000 ਤੇ ਸਵੇਰੇ ਸਰ ਨੇਰੀ ਤੂਫਾਨ ਬਹੁਤ ਜ਼ਿਆਦਾ ਆਇਆ ਉਹ ਨਾਲ ਮੀਂਹ ਪਿਆ ਉਹਦੇ ਨਾਲ ਸਾਰੇ ਉਹਨਾਂ ਦਾ ਛੱਡ ਡਿੱਗ ਗਿਆ ਜਿਹਦੇ ਛੱਡ ਡਿੱਗਣ ਕਾਰਨ ਆਲਮੋਸਟ ਆਈਡੀਆ ਜਿਹਾ ਕਿ 2000-2500 ਦੇ ਵਿੱਚ ਜਾਨਵਰ ਉਹਨਾਂ ਦਾ ਮਰ ਗਿਆ ਤੇ ਬਾਕੀ ਸਾਰੇ ਉਹਨਾਂ ਦੇਖੋ ਤੁਹਾਡੇ ਸਾਹਮਣੇ ਲੱਗੇ ਹੋ ਇਹ ਜੇ ਨੁਕਸਾਨ ਦੇ ਇਹਨਾਂ ਦਾ ਫਾਰਮ ਦਾ ਨੁਕਸਾਨ ਦੇ 4-5 ਲੱਖ ਰੁਪਏ ਹੈ ਹੀ ਤੇ ਇਹਦੇ ਚ ਮੁਰਗੇ ਦਾ ਵੀ ਨੁਕਸਾਨ ਆ ਲਗਭਗ ਲਾਲ ਮੌਸਮ ਨਾਲ ਕੋਲ ਚਲੋ 3-4 ਲੱਖ ਰੁਪਏ ਮੁਰਗੇ ਦਾ ਨੁਕਸਾਨ ਹੈ ਤੇ ਬਸ ਇਹੀ ਹੈ ਗੁਣ ਦੇਖੋ ਸਰਕਾਰ ਤੋਂ ਇਹ ਹੀ ਮੰਗ ਕਰਦੇ ਆ ਕਿ ਇਹਨਾਂ ਦਾ ਥੋੜਾ ਜਿਹਾ ਦੇਖਿਆ ਜਾਵੇ ਇਹਨਾਂ ਨੂੰ ਦਿੱਤਾ ਜਾਵੇ ਗੁਰ